ਦੁਨੀਆ ਜੇ ਐਕਸ਼ਨ ਉਸ ਪੈਂਡੇ ਦੇ ਅੰਦਰ ਵੱਡੀ ਗਿੱਕੀ ਤੇ ਇੱਥੇ ਇਕੱਠੇ ਹੋਏ ਬੰਦੇ ਗਾ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਮੈਂ ਸੀਨੀਅਰ ਡਿਰੇਕਟਰ ਪ੍ਰਧਾਨ ਪੰਜਾਬ ਜਸਵੰਤ ਸਿੰਘ ਪਿੰਡ ਮਾਨੇਵਾਲ ਸਰ ਜੀ ਬਿਸ਼ਾ ਇਹ ਹੈ ਕਿ ਸਾਡੇ ਸਰਦਾਰ ਗੁਰਦੀਪ ਸਿੰਘ ਨੇ ਦਾ ਕੁਝ ਮਨਜਿੰਦਰ ਸਿੰਘ ਠੱਠਾ ਨਾਲ ਲੈਣ ਦੇਣ ਚੱਲਦਾ ਸੀ ਕਾਫੀ ਦੇਰ ਤੋਂ ਹ ਤੇ ਉਹਨਾਂ ਨੂੰ ਸਮਥਿੰਗ ਕੋਈ ਅੱਜ ਕੱਲ੍ਹ ਆਪ ਦਾ ਕਿੰਨੇ ਦਾ ਵੈਚ ਸੀਗਾ ਲੈਣ ਦਾ ਤੇ ਇਹਨਾਂ ਨੇ ਕਾਰਜਾਰੂ ਨੂੰ ਲੈਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਮੇਰਾ ਇੱਥੇ ਕੋਲ ਮੂਲਾ ਹੈ ਮੈਨੂੰ ਵਾਪਸ ਕਰ ਤੇ ਉਹਨੇ ਕੋਈ ਚੰਗੀ ਤਰ੍ਹਾਂ ਫਿਰਕਲਾ ਨਹੀਂ ਹੁੰਦਾ ਰਿਹਾ ਤੇ ਇਹਨਾਂ ਨੇ ਫਿਰ ਸਾਨੂੰ ਅਸੀਂ ਕਮੇਟੀ ਦੇ ਮੈਂਬਰ ਹੋਣ ਦੇ ਕਰਕੇ ਇਹਨਾਂ ਨੇ ਸਾਨੂੰ ਇਹ ਸੌਂਦ ਦਿੱਤੀ ਜ਼ਿੰਮੇਵਾਰੀ ਵੀ ਤੁਸੀਂ ਕਰੋ ਕਿਉਂਕਿ ਅਸੀਂ ਇਹਨਾਂ ਨੂੰ ਆਖਿਆ ਤੁਸੀਂ ਕੋਈ ਫਾਟੂਕਾ ਨਾ ਕਰਿਓ ਕੋਈ ਵੀ ਇਹਨਾਂ ਨਾਲ ਲੜਾਈ ਝਗੜਾ ਅਸੀਂ ਨਹੀਂ ਕਰਨਾ ਤੇ ਇਹਨਾਂ ਜਿਹੜਾ ਕਮੇਟੀ ਦੇ ਸਿਤੇ ਕੰਮ ਰੱਖਿਆ ਵੀ ਤੁਸੀਂ ਆਮਲਾਂ ਵੀ ਕਰ ਲੋ ਜੇ ਤੁਸੀਂ ਮੇਨੂੰ ਕੇਗਾ ਰੋਕਦੇ ਹੋ ਜਿਹਦਾ ਨਾਮ ਕੀ ਪਿੰਡ ਕਿਹੜਾ ਆ ਜੀ ਉਹਦਾ ਨਾਮ ਅਨਿੰਦਰ ਸਿੰਘ ਪਿੰਡ ਠਠਾ ਜੇ ਸਾਡਾ ਠਾਣਾ ਫਰੀਕਰ ਟੂਰੀਆ ਤੇ ਵੇਖੋ ਜੀ ਉਹ ਇੱਕ ਬਾਣੇ ਦੇ ਵਿੱਚ ਨੇ ਨਿਹੰਗ ਸਿੰਘ ਦਾ ਬਾਣਾ ਤੇ ਸਾਡੇ ਕੁਦੀਪ ਸਿੰਘ ਉਹਨਾਂ ਨੇ ਫਿਰ ਸਾਡੇ ਤੱਕ ਇਹ ਪਹੁੰਚ ਕੀਤੀ ਵੀ ਤੁਸੀਂ ਠੀਕ ਹੈ ਕਮੇਟੀ ਜੋ ਫੈਸਲਾ ਕਰੇਗੀ ਉਹ ਮੈਂ ਮਨਜ਼ੂਰੀ ਆ ਉਹਦੇ ਵਿੱਚ ਮੈਂ 2 3 ਵਾਰਾਂ ਕੀ 4 ਵਾਰਾਂ ਦੋ ਕੋਲ ਗਿਆ ਉਹਦਾ ਇਹ ਹੋ ਗਿਆ ਕਿ ਮੈਂ ਅੱਜ ਕੱਲ ਅੱਜ ਕੱਲ ਤਨਮੇ ਜੀ ਨਾਲ ਦਾ ਵਾਪਸ ਕਰਨਾ ਵਾਪਸ ਆ ਹੀ ਵਾਪਸ ਆ ਜਿੰਦੇ ਰਿਹਾ ਉਹਦੀ ਦਿੱਤੀ ਹੋਈ ਤਰੀਕ ਰਕਮ ਕਿੰਨੀ ਆ ਰਕਮ ਸੌਂਦੇ ਘੱਟ ਲੱਖ ਰੁਪਈਆ ਅਸੀਂ ਉਹਦੀ ਦਿੱਤੀ ਹੋਈ ਤਰੀਕ ਤੇ ਉਥੇ ਪਹੁੰਚ ਰਹੇ ਆ ਜਦ ਤੋਂ ਨੇ ਸਾਨੂੰ ਉਹ ਤਰੀਕ ਤੇ ਛੱਡੋ ਨਿਆਂ ਨਹੀਂ ਦਿੱਤਾ ਕੋਈ ਬਸ ਜੀ ਮੈਂ ਕੱਲ ਤੁਹਾਡੇ ਕੋਲ ਪਹੁੰਚਾਂ ਮੈਂ ਤਾਂ ਪਹੁੰਚਣ ਵਾਲਾ ਸੀ ਮੈਂ ਕੱਲਾ ਜਾਣਾ ਮੈਂ ਫਸਵਾ ਜਾਣਾ ਮੈਂ ਉਹ ਪੈਸੇ ਦਿੱਤੇ ਨੂੰ ਕਿੰਨਾ ਚਿਰ ਹੋ ਗਿਆ ਪੈਸਿਆਂ ਨੂੰ ਦੇਣਾ ਤਾਂ ਕਾਫੀ ਦੇ ਤੋ ਲੱਭ ਜੁndi ਕਾਫੀ ਸਮੇਂ ਤੋਂ ਚੱਲ ਰਿਹਾ ਸੀ ਆਪਣਾ ਲੈਣ ਦੇਣਾ। ਵੀ ਆਪੋ ਜੀ ਨੇ ਵਿਚਰਦੇ ਹੀ ਤੁਹਾਡੇ ਕੋਈ ਰਿਟਰਨ ਕੋ ਰਿਟਰਨ ਪ੍ਰੂਫ ਹੈ ਜਿੱਤੋਂ ਇਹ ਮੰਨ ਸਕੀਏ ਕਿ ਵਾਕਈ ਤੁਸੀਂ ਪੈਸੇ ਲੈਣੇ ਉਹਨਾਂ ਕੋਲ? ਜੀ ਬਿਲਕੁਲ ਸਾਰੇ ਪੂਰੇ ਹੈਗੇ ਸਾਡੇ ਕੋਲ। ਜੇ ਤੁਹਾਡੇ ਕੋਈ ਪ੍ਰੂਫ ਮੰਗੇ ਜਾਂ ਤਾਂ ਪੂਰੇ ਪ੍ਰੂਫ ਖਾ ਸਕਦੇ ਹਾਂ। ਸਾਹਮਣੇ ਕਰ ਸਕਦੇ ਹਾਂ। ਫਿਰ ਉਸ ਤੋਂ ਬਾਅਦ ਜੀ ਇਹ ਕਮੇਟੀ ਦੇ ਥਰੂ ਉਹਦੇ ਘਰ ਗਏ ਆ। ਬੜੀ ਸੋਹਣੀ ਗੱਲਾਂ ਕਰ ਜਾਨ ਮੈਂ ਅੱਜ ਕੱਲ੍ਹ ਦੇ ਆਂਗਾ ਮਨ ਲਗੀ ਨਾ ਨਹੀਂ ਕੀਤੀ। ਉਥੇ ਲਾ ਰਿਆਂ ਪੈ ਵਿੱਚ ਰੱਖੰਦੀ ਉਹਨੇ ਕੋਸ਼ਿਸ਼ ਕੀਤੀ ਸਾਨੂੰ ਉਸ ਤੋਂ ਬਾਅਦ ਉਹਦਾ ਦਿੱਤਾ ਹੋਇਆ ਟੈਨ ਲਿਖਤੀ ਵੀ ਤੁਸੀਂ ਐਨੀ ਤਰੀਕ ਨੂੰ ਆ ਕੇ ਮੇਰੇ ਕੋਲੋਂ ਪੈਸੇ ਲੈ ਜਾਓ ਆਖਰੀ ਵਾਰ ਤੁਸੀਂ ਕਦੋਂ ਗਏ ਅਸੀਂ ਉਹਨਾਂ ਕੋਲੋਂ ਜਿਹੜੀ ਰਕਮ ਲੈਣੀ ਆ ਉਹ ਤੋਂ ਕੁਝ ਦਿਨ ਚਿਤ੍ਰਮਲ ਵੀ ਪਹਿਲਾਂ ਗਏ ਸੀਗੇ ਉਹ ਤੋਂ ਦੁਬਾਰਾ ਫਿਰ ਇਹ ਚੱਕਰ ਮਾਰਿਆ ਤੇ ਤਰੀਕ ਤਾਂ ਮੈਂ ਮੈਂਸ਼ਨ ਕਰ ਦੇਣਾ ਉਹ ਕੀਤਾ ਵੀ ਤੇ ਨਹੀਂ ਗਏ ਆ ਉਹ ਤੇ ਜਿਹੜੀ ਹੋਤੀਲੀ ਤਰੀਕ ਤੇ ਉਹਨੇ ਸਾਨੂੰ ਘਰੋਂ ਹੀ ਚਲ ਗਿਆ। ਘਰੋਂ ਚਲ ਗਿਆ ਤੇ ਇਹੀ ਵੇਖਣ ਵਾਲੇ ਵਾਈਫ ਨੂੰ ਪੁੱਛਿਆ ਉਹਨਾਂ ਦੀ ਮਦਦ ਸੀ ਘਰ ਬਹੁਤ ਪਿਆਰ ਨਾਲ ਦੁਸ਼ੀਆਂ ਆਈ। ਕਿ ਕਿੱਥੇ ਗਿਆ ਕਹਿੰਦੀ ਇੱਥੇ ਹੋਣਾ ਕਿਤੇ ਆ ਜਾਂਦਾ। ਅਸੀਂ ਠੀਕ ਹੈ। ਚਲੋ ਜਦੋਂ ਆਉਂਦਾ ਅਸੀਂ ਮਿਲ ਕੇ ਜਾਂਦੇ ਆ। ਤੇ ਜਿਉਂ ਇਹ ਗੱਲ ਸਾਨੂੰ ਲੰਘੇ ਦੇ ਵਿੱਚ ਇੱਥੇ ਆ ਉਹ ਸਾਨੂੰ ਇਹਨਾਂ ਨੇ ਕਿਹਾ ਵੀ ਇੱਥੇ ਕਿਤੇ ਆ ਜਾ। ਫਾਈ ਬਹਿ ਗਏ ਉੱਥੇ ਤੇ ਚਲ ਅਸੀਂ ਮਿਲ ਕੇ ਜਾਂਦੇ ਕੋਈ ਬਈ ਪਰੇਸ਼ਾਨ ਹੋ ਚੁੱਕੇ। ਭਾਈ ਮੋ ਜ਼ਿਆਦਾ ਪਰੇਸ਼ਾਨ ਹੋ ਗਈ ਤੇ ਪਿੱਛੇ ਢੇੜੇ ਕਰ ਕੱਢ ਗਏ। ਦितीय ਤਰੀਕ ਲਿਖਤੀ ਰੂਪ ਦੇ ਵਿੱਚ ਉਹਦਾ ਕਿ ਉਹਦੀ ਮਦਰ ਦਾ ਸੈਨ ਸਾਡੇ ਕੋਲ ਕੂਰੂਖ ਨੇ ਉਹਨਾਂ ਲੈ ਕੇ ਦਿੱਤਾ ਵੀ ਤੁਹਾਨੂੰ ਇੰਨੀ ਤਰੀਕ ਨੂੰ ਅਸੀਂ ਫੈਸਲੇ ਦੇ ਦੇਵਾਂ ਕਿੰਨੇ ਜਣੇ ਗਏ ਸੀ ਲਾਸਟ ਪਾਸ ਵਰੀ ਚਾਰ ਜਣੇ ਗਏ ਸੀ ਕਿਉਂਕਿ ਉੱਥੇ ਜਾ ਬੋਤੇ ਬੰਦੇ ਸੀ ਕੀ ਕਰਦੇ ਸੀ ਕੋਈ ਝਗੜਾ ਕਰ ਗਏ ਲੜਾਈ ਕਰ ਗਏ ਤੁਸੀਂ ਆਪਣੀ ਰਕਮ ਲੈਣ ਗਏ ਸੀ ਕਿ ਸਾਨੂੰ ਅਜੇ ਭਲਾ ਹੁੰਦਾ ਇੱਕ ਆਰਡਰ ਸੀਗਾ ਜਿਸ ਤਰ੍ਹਾਂ ਮਰ ਵੀ ਤੁਸੀਂ ਜੋ ਕਮੇਟੀ ਨੇ ਜੋ ਫੈਸਲਾ ਕਰਨਾ ਉਹ ਕਰੋ ਪਰ ਜਵਾਬ ਕੀ ਮਿਲਿਆ ਤੁਹਾਨੂੰ ਉਥੇ ਅੱਗੋਂ ਸਾਨੂੰ ਜਵਾਬ ਕੀ ਮਿਲਿਆ ਵੀ ਉਹ ਥੋੜੀ ਦੇਰ ਤੱਕ ਹੀ ਬੈਠੇ ਆ ਉਥੇ ਤੇ ਉਹਨਾਂ ਜਾ ਕੇ ਸਿੱਧੇ ਪੁਲਿਸ ਪ੍ਰਸ਼ਾਸਨ ਦੇ ਕੋਲ ਆਈ ਆ ਕੇ ਰਿਪੋਰਟ ਕਰਦੀ ਸਾਡੇ ਘਰ ਦੇ ਆ ਕੇ ਧੰਨਲਾਤਾ ਕਰਦਾ ਜੇ ਕਰਦਾ ਪੁਲਸਾਂ ਨੂੰ ਪੁੱਛਣ ਲੱਗੀ ਆ ਕੇ ਵੀ ਕੀ ਕੀਤਾ ਤੁਸੀਂ ਕੱਲ੍ਹ ਵਾਸਤੇ ਕਿਉਂ ਬੈਠੇ ਹੋਏ ਹੋ ਇਹਨੂੰ ਕੋਈ ਤਾਂ ਨਹੀਂ ਲਾਇਆ ਪੁਲਸਾਂ ਆ ਕੇ ਸਾਨੂੰ ਪੁੱਛਣ ਲੱਗੇ ਆ ਜੀ ਸਾਨੂੰ ਆਹ ਪਰੇਸ਼ਾਨੀ ਆ ਵੀ ਅਸੀਂ ਤਾਂ ਪੈਸੇ ਲੈਣ ਆਏ ਪੁਲਸ ਤੁਹਾਨੂੰ ਲਿਆਉਣਾ ਚਾਹੀਦੀ ਜੀ ਤੇ ਪੁਲਸੇ ਲੈ ਕੇ ਬਹਿ ਗਿਆ ਤੇ ਆਈ ਫਿਰ ਆਪਣੇ ਪ੍ਰਧਾਨ ਨੂੰ ਕੀਤਾ ਫੋਨ ਵੀ ਇਹ ਤੇ ਉਲਟਾ ਸਾਨੂੰ ਖਿੱਚ ਜਾਈ ਕਰਨ ਲੱਗਿਆ ਉਸ ਤੋਂ ਬਾਅਦ ਜਿਹੜਾ ਅਗਲਾ ਹਮਲਾ ਹੋਰ ਇੱਕ ਹੋ ਗਿਆ ਦੇਖਦੇ ਦੇਖਦੇ ਹੀ ਨਿਆਂ ਸਿੰਘ ਜਿੱਤੇ ਬੰਦੀਆਂ ਸਾਧਲੀਆਂ ਉਸੇ ਦੌਰਾਨ ਉਸੇ ਦੌਰਾਨ ਹੀ ਉਹਨਾਂ ਨੇ ਫੜਾ ਫੜ ਕੋਈ ਟਾਈਮ ਹੀ ਨਹੀਂ ਦਿੱਤਾ ਸਾਨੂੰ ਕੋਈ ਕੋਈ ਗੱਲਬਾਤ ਨਹੀਂ ਕੀਤੀ ਸਾਡੇ ਨਾਲ ਪੁਲਿਸ ਕੋਲ ਜਦੋਂ ਸਾਡੇ ਤੋਂ ਸਾਰੀ ਗੱਲ ਪੁੱਛਿਓ ਕਹਿੰਦੇ ਤੇਰੇ ਕੋਲ ਸਹੀ ਕਰਕੇ ਦੇ ਦਿੰਦੇ ਕੋਈ ਉਸ ਵਾਲਾ ਕੋਈ ਗੱਲ ਨਹੀਂ ਸਾਨੂੰ ਖਾਦੂ ਕਹੀ ਉਹਨਾਂ ਅਗੇ ਤੁਸੀਂ ਬਿਲਕੁਲ ਸਹੀ ਹੋ ਵੀ ਆਪਣੇ ਪੈਸੇ ਦੇਵੇ ਤੇ ਤੁਸੀਂ ਜਾਓ ਘਰ ਨੂੰ ਆਇਆ ਕਹਿੰਦੇ ਬੈਠੇ ਸੇ ਕਰਕੇ ਸਾਡੀ ਰਕਮ ਜਿਹੜੀ ਹੈ ਸਾਡੀ ਦਿੱਤੀ ਜਾਵੇ ਤੇ ਸਾਨੂੰ ਬਹਿਣ ਦਾ ਕੋਈ ਇੱਥੇ ਸ਼ੌਕ ਨਹੀਂ ਨਾ ਆਇਆ ਕੋਈ ਚਾਹਵਾ ਨਹੀਂ ਬਹਿਣ ਦੇ ਕੋਤਬਾ ਦੇ ਜੱਜਮੰਦੀਆਂ ਨੇ ਬੜਾ ਅਪਸ਼ਬਦ ਸਾਨੂੰ ਬੋਲੇ ਨੇ ਔਰ ਸਭ ਤੋਂ ਇੱਕ ਦੁੱਖ ਵਾਲੀ ਗੱਲ ਇਹ ਆ ਉਹ ਕਿਹੜੀ ਜੱਜਮੰਦੀ ਸੀ ਨਿਹੰਗ ਸਿੰਘ ਕਿਹੜੀ ਜੱਜਮੰਦੀ ਆ ਉਹ ਸਾਨੂੰ ਦੱਸੇ ਬਾਬਾ ਮੇਜ ਸਿੰਘ ਵੱਲੋਂ ਆਇਆ ਤੇ ਅਸੀਂ ਇੱਕ ਗੱਲ ਕਰਦੇ ਹਾਂ ਕਿ ਸਾਨੂੰ ਤੈਨੂੰ ਪਰੇਸ਼ਾਨੀ ਹੋ ਰਹੀ ਆ ਕਿ ਜਿਹੜੀਆਂ ਨਿਹੰਗ ਸਿੰਘ ਜੱਜਮੰਦੀਆਂ ਗੁਰੂ ਸਾਹਿਬ ਨੇ ਹਾਂਜੀ ਕਿਹੜੀ ਜੱਜਮੰਦੀ ਤੇ ਸਾਨੂੰ ਨਿਹੰਗ ਜੱਜਮੰਦੀਆਂ ਤੋਂ ਡਰਾਇਆ ਜਾ ਰਿਹਾ ਸਾਡੇ ਪੈਸੇ ਦੇਣ ਤੇ ਸਾਡਾ ਜਿਹੜਾ ਇਹਨਾਂ ਨੇ ਗਲਤ ਕੰਮ ਕੀਤਾ ਸਾਨੂੰ ਗਲਤ ਬੋਲਿਆ ਗਿਆ ਆ ਗਲਤ ਪਿਛਾ ਕੀਤਾ ਗਿਆ ਜਿਸ ਤਰ੍ਹਾਂ ਮਤਲਬ ਕਿ ਸਾਡੇ ਨਾਲ ਨੀਂਹ ਨੇ ਜੇ ਬਜ਼ੁਰਗ ਬੈਠੇ ਸੀਗੇ ਨਾ ਕਿ ਉੱਥੇ ਕੋਈ ਹਲੜਵਾਜ ਬੈਠੇ ਸੀ ਤੇ ਉਹ ਹਲੜਵਾਜੀ ਹੀ ਕਰ ਸਕਦੇ ਇਹੋ ਜਿਹੇ ਆਦਮੀਆਂ ਆ ਗੋਲੀ ਦਾ ਜਵਾਬ ਗੋਲੀਆਂ ਦਿੰਦੇ ਰਹਿਆ ਤੇ ਨਾ ਹੀ ਸਾਨੂੰ ਕੋਈ ਜੀ ਕਰਦਾ ਡਰ ਸੀਗਾ ਪਰ ਅਸੀਂ ਇਹੋ ਜਿਹਾ ਕੋਈ ਅਪਸ਼ਬਦ ਨਹੀਂ ਬੋਲਿਆ ਕਿਉਂਕਿ ਅਸੀਂ ਇੱਥੇ ਆ ਪੜਨਾ ਬੱਚਿਆਂ ਵਾਲਿਆਂ ਅਸੀਂ ਉੱਥੇ ਇਸੇ ਤਰੀਕੇ ਨਾਲ ਬਿਠੇ ਰਹੇ ਕਿ ਕੋਈ ਸਾਨੂੰ ਗਲੂਵ ਕਰ ਦੇਣ ਬਿਨਾਂ ਗਲਤ ਕੁਝ ਬੋਲੇ ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀਗੇ ਹਰ ਇੱਕ ਉਹ ਬੰਦਲਾਂ ਵੀ ਸੀਗੀਆਂ ਬਸ ਛੇ ਰੀ ਸੀ ਤਰਪਾਨਾ ਨਹੀਂ ਸੀ ਸਾਰਿਆਂ ਕੋਲੇ ਹਥਿਆਰਾਂ ਨਹੀਂ ਆਏ ਤੁਸੀਂ ਪੰਜ ਸੱਤ ਗੱਡੀਆਂ ਵਿੱਚ ਬੋਲਣ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਉਸ ਟਾਈਮ ਬਿਲਕੁਲ ਕੀਤਾ ਜੀ ਪ੍ਰਸ਼ਾਸਨ ਰਿਪੋਰਟ ਦੇਖ ਰਹੀ ਹੈ ਪੁਲਿਸ ਦੀ ਹਾਜ਼ਰੀ ਕਿਉਂ ਨਾ ਰਟਾਤਾ ਨਹੀਂ ਬਿਲਕੁਲ ਜੀ ਸਾਹਮਣੇ ਲੈ ਕੇ ਕਮਰੇ ਵਿੱਚ ਪੁਲਿਸ ਸਾਹਮਣੇ ਜਦੋਂ ਪੁਲਿਸ ਵੀ ਗਈ ਜੀ ਸਾਰਾ ਕੁਝ ਇਹ ਹਥਿਆਰ ਜਿਹੜੇ ਉਹਨੇ ਆਪ ਖੋਖਾਏ ਆ ਕਿ ਜਾਂ ਕੋਈ ਹੋਰ ਨਾ ਨਿਆਣੀ ਜਿੱਥੇ ਬੰਦੀਆਂ ਜਾਂ ਉਹ ਜਿਹੜੇ ਨਾਨ ਸਿੰਘ ਆਏ ਆ ਤੇ ਉਹਦੇ ਸੱਦਿਆਂ ਹੀ ਆਏ ਆ ਤੇ ਜੋ ਉਹਨੇ ਬਖਾਦੇ ਤਾਂ ਉਹਨਾਂ ਬਖਾਦੇ ਗੱਲ ਤਾਂ ਬਰਾਬਰ ਹੀ ਆ ਹਾਂ ਜੀ ਤਾਂ ਜੀ ਤੇ ਵੇਖੋ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀ ਕਿ ਜਥੇਬੰਦੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੀਆਂ ਸੀ ਇਹ ਸੱਚ ਹੱਕ ਦੀ ਲੜਾਈ ਵਾਸਤੇ ਦਸ਼ਮੇਸ਼ ਤੋਂ ਸੱਚ ਹੱਕ ਦੀ ਲੜਾਈ ਵਾਸਤੇ ਥਾਪੀਆਂ ਸੀ ਤਰਨਾ ਦਲ ਵੱਖਰਾ ਇੱਕ ਹੋਰ ਜਥੇਬੰਦੀ ਦਸ਼ਮੇਸ਼ ਤੋਂ ਹਾਂ ਜੀ ਤਰਨਾ ਦਲ ਹਾਂ ਜੀ ਹਾਂ ਜੀ ਤੇ ਉਹ ਜਥੇਬੰਦੀਆਂ ਦਾ ਕੰਮ ਨਹੀਂ ਵੀ ਆ ਕੇ ਉਲਟਾ ਸਾਨੂੰ ਗੁੰਮਰਾਹ ਕੀਤਾ ਜਾਵੇ ਦਬਾਇਆ ਜਾਵੇ ਸਾਨੂੰ ਬਰਸੀਆਂ ਦੇ ਦੁਰਾਵੇ ਦਿੱਤੇ ਜਾਣ ਆਕਾ ਦਿੱਤਾ ਜਾਵੇ ਕਿਉਂਕਿ ਅਹੀਂ ਵੀ ਇੱਕ ਫੌਜੀ ਆਹੀਂ ਵੀ ਇੱਕ ਸੰਸਥਾ ਨਾਲ ਜੁੜੇ ਹਾਂ ਜੇ ਸਾਨੂੰ ਆਗੇ ਇਹੋ ਜਿਹੇ ਦਾਅਵੇ ਦਿੱਤੇ ਕਿ ਅਸੀਂ ਗੋਲੀਆਂ ਮਾਰ ਲਾਂਗੇ ਉਹ ਕਰਦਾਂਗੇ ਜੇ ਕਰਦਾਂਗੇ ਅਸੀਂ ਕੋਈ ਲੜਾਈ ਕਰਨੀ ਸੀਗੇ ਅਸੀਂ ਆਪਣਾ ਹੱਕ ਲੈਣਗੇ ਸੀ ਇਹ ਬਹੁਤ ਆਬ ਸ਼ਬਦ ਸਾਨੂੰ ਬੋਲੇ ਗਏ ਨੇ ਇੱਕ ਸਾਡੇ ਤੋਂ ਐਲੀਗੇਸ਼ਨ ਆਇਆ ਕਿ ਸਾਡੇ ਧਰਮ ਦੇ ਸਾਡੀ ਯਾਦ ਪਾਸ ਦੇ ਗੱਲ ਕੀਤੀ ਆ ਅਸੀਂ ਕਹਿੰਦੇ ਆ ਵੀ ਸਾਡਾ ਕੋਈ ਜਵਾਬ ਕਰ ਸਾਡੇ ਕਰੰਟ ਪ੍ਰੂਫ ਕਰ ਦੋ ਵੀ ਜੇਕਰ ਇਹਦੇ ਵਿੱਚ ਕੋਈ ਗੱਲ ਕੀਤੀ ਜਾਵੇ ਜਿਹੜੀ ਸਾਡੀ ਕਮੇਟੀ ਹਸਾਬ ਦਾ ਸੈਂਸਰ ਸਾਡੀ ਕਮੇਟੀ ਇਹਦੇ ਵਿੱਚ ਯਾਦ ਪਾ ਦਾ ਬਿਲਕੁਲ ਬਾਈਕਟ ਕਰਦਾ ਜਿੰਨੇ ਕੋਈ ਜਾਤ ਦਾ ਨਾਮ ਲਿਆ ਉਹ ਬਤਾ ਅਡੀ ਪੇਟੀ ਜੀ ਨਹੀਂ ਰਹੇਗਾ ਅਸੀਂ ਇਹਨਾਂ ਨੂੰ ਤੇ ਵੈਸੇ ਨਫਰਤ ਕਰਦੇ ਆਂ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ ਉਹਨਾਂ ਸਾਡੇ ਤੇ ਇੱਕ ਅਲਿਗੇਸ਼ਨ ਲਾਇਆ ਫੇਰ ਇਹ ਕਰਕੇ ਸਾਡਾ ਨਾਂ ਤੇ ਉਹਨਾਂ ਰਾਤ ਨੂੰ ਅਗਲੇ ਦਿਨ ਫੇਰ ਹੀ ਬੈਠਿਆ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਬੈਠਿਆ ਤੇ ਉਹਨਾਂ ਨੇ ਰਾਤ ਨੂੰ ਆ ਕੇ ਪਤਾ ਨਹੀਂ ਕਿੱਥੋਂ ਕਿੰਨੀਆਂ ਪਾੜੀਆਂ ਸਦਿਆਂ ਨੇ ਇਕੱਠੇ ਹੋ ਗਏ ਤੇ ਐਜਾੜ ਨੂੰ ਦੂਜਾ ਜਾ ਵੀ ਗੱਲ ਹੀ ਨਹੀਂ ਕਰਨ ਵਾਲੀ ਕੋਈ ਉਹਨਾਂ ਉਦੋਂ ਨਹੀਂ ਉਹਨਾਂ ਨੂੰ ਦੇਖ ਵੀ ਅਚੁਰ ਬੈਠੇ ਆ ਸਾਡੇ ਵਿੱਚ ਕੋਈ ਇਹੋ ਜਿਹਾ ਬੱਚਾ ਬੰਦਾ ਸੀ ਨਹੀਂ ਜਿਹੜਾ ਵੀ ਜੰਗਮੈਨ ਹੋਏ ਭਾਰੀ ਸੁਝੇ ਹੋਏ ਕਿ ਦੀ 30 ਸਾਲ ਸਰਸ ਕੇ ਦੀ 20 ਸਾਲ ਸਰਸ ਕੇ ਲੋ ਥੱਲੇ ਬੰਦਾ ਕੋਈ ਨਹੀਂ ਜਦੋਂ ਤੁਸੀਂ ਉੱਥੇ ਗਏ ਉਹਨਾਂ ਦੇ ਘਰ ਜੀ ਕਿੰਨੇ ਚਿਰ ਬਾਅਦ ਉਥੇ ਪੁਲਸ ਆ ਗਈ ਪੁਲਸ ਤਕਰੀਬਨ ਤਾਂ ਕਿ ਨਵਾਂ ਹੀ ਆ ਗਿਆ ਹਾਂਜੀ ਤੇ ਨਿਹੰਗ ਜਥੇਬੰਦੀਆਂ ਨਗਜੰਦਵਦੀਆਂ 1.5 ਘੰਟੇ ਬਾਅਦ ਆ ਗਏ ਹਾਂਜੀ ਹੁਣ ਤੁਹਾਡਾ ਤਾਂ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਭਾਈ ਹੈ ਕਿ ਮੀਡੀਆ ਸਾਧਿਆ ਤੁਹਾਡਾ ਮਕਸਦ ਕੀ ਹੈ ਤੁਸੀਂ ਕੀ ਮੰਗ ਮੰਗਤੀ ਆ ਤੁਹਾਡਾ ਵਿਸ਼ਾ ਕੀ ਹੈ ਵਾਇਕੋ ਜਿੱਕਾ ਖਾਲਸਾ ਵਾਇਕੋ ਜਿੱਕੀ ਪਤੇ ਮੈਂ ਅਗਰਦੀਪ ਸਿੰਘ ਢੰਡਾ ਸਾਹਿਬ ਦਾ ਸੈਨਿਕ ਸਰ ਸੱਚੀ ਕਮੇਟੀ ਪੰਜਾਬ ਮੈਂ ਅੱਜ ਮੀਡੀਆ ਦੇ ਰੂ ਰੂ ਹੋ ਕੇ ਇੱਕ ਸਚਾਈ ਸਾਹਮਣੇ ਲਿਆਉਣੀ ਚਾਹੁੰਦਾ ਕਿ ਅਸੀਂ ਘਰਾਂ 'ਚ ਬੈਠੇ ਸੋਚਦੇ ਆਂ ਕਿ ਜਾ ਸਪੇਜਾਂ ਤੇ ਕਹਿੰਦੇ ਆ ਕਿ ਪੰਥ ਕਿੱਧਰ ਨੂੰ ਜਾਣ ਲਿਆ ਅੱਜ ਸਾਨੂੰ ਪਤਾ ਲੱਗਾ ਜਦੋਂ ਆਪਣੇ ਨਾਲ ਹੱਟਦੀ ਐ ਵੀ ਪੰਥ ਕਿੱਧਰ ਨੂੰ ਜਾਣ ਲਿਆ ਸਾਡੇ ਜਥੇਦਾਰ ਕੀ ਕਰਨ ਦੇ ਪਿੰਡ ਠੱਠੇ ਤੋਂ ਮਨਜਿੰਦਰ ਸਿੰਘ ਆਪਣੇ ਆਪ ਨੂੰ ਵੀਰ ਖਾਲਸਾ ਲੋਂਦਾ ਲਾਵੇ ਖਾਲਸਾ ਸ਼ਬਦ ਬਹੁਤ ਖਾਸ ਆ ਖਾਲਸਾ ਸ਼ਬਦ ਬਹੁਤ ਉੱਚਾ ਜੇ ਵੇਖਿਆ ਜਾਵੇ ਤੇ ਪਰ ਉਹ ਖਾਲਸਾ ਸ਼ਬਦ ਲਾ ਕੇ ਤੇ ਉਹਦੀ ਅਹਿਮੀਅਤ ਨੂੰ ਚੁੱਕਣਾ ਵੀ ਜ਼ਰੂਰੀ ਆ ਵੀਰ ਮਨਜਿੰਦਰ ਸਿੰਘ ਠੱਠੇ ਨਾਲ ਸਾਡਾ ਕੋਈ ਲੈਣ ਦੇ ਨਹੀਂ ਸੀ ਪਹਿਲੋ ਆਸੀਂ ਆਪਣੇ ਪਰਿਵਾਰਕ ਤੌਰ ਤੇ ਉਹਨਾਂ ਨਾਲ ਬੜੀ ਵਾਰੀ ਸਬੰਧ ਬਣਾਏ ਕਿ ਤੁਸੀਂ ਵੀਰ ਜੀ ਥੋੜੇ ਥੋੜੇ ਕਰਕੇ ਵਾਪਸ ਕਰ ਦਿਓ ਨਹੀਂ ਜਦ ਇਕੱਠੇ ਕੀਤੇ ਜਾਂਦੇ ਤੇ ਇਨੀ ਰਕਮ ਹੈ तकरीबन 1.5 ਲੱਖ ਰੁਪਇਆ ਜੀ ਉਹਨੇ ਪ੍ਰੂਫ ਦੇ ਤੌਰ ਤੇ ਮੈਨੂੰ ਚੈੱਕ ਵੀ ਦਿੱਤੇ ਹੋਏ ਨੇ ਰਕਮ ਦਿੱਤੀ ਕਿਸ ਕੰਮ ਨੂੰ ਹੈ ਰਕਮ ਉਹਨੇ ਆਪ ਕੋਠੀ ਦਾ ਕੋਈ ਖਰੀਦਦਾਰੀ ਕਰਨੀ ਥੀ ਉਹਨੇ ਕੋਠੀ ਬਾਅਦ ਤੇ ਲਈ ਹੋਈ ਹੈ ਬਾਕੀ ਕਾਫੀ ਚਿਰ ਪਰੇਸ਼ਾਨ ਹੋਣ ਤੋਂ ਬਾਅਦ ਮੈਂ ਆਪਣੀ ਕਮੇਟੀ ਨਾਲ ਵਿਚਾਰ ਕੀਤੀ ਕਿ ਯਾਰ ਅਸੀਂ ਇੱਜਾ ਦੁਬਿਧਾ 'ਚ ਫਸੇ ਆਂ ਉਹਦਾ ਕੋਈ ਹੱਲ ਕੱਢੀਏ ਤੇ ਕਮੇਟੀ ਨੇ ਕਿਹਾ ਕਿ ਤੂੰ ਸਾਨੂੰ ਫੈਸਲਾ ਦੇ ਦੇ ਪਰ ਤੂੰ ਉਹ ਫੈਸਲੇ ਦੇ ਵਿੱਚ ਨਹੀਂ ਆਏਗਾ ਜਿਹੜਾ ਕਮੇਟੀ ਫੈਸਲਾ ਕਰੇਗੀ ਸਾਡੀ ਕਮੇਟੀ ਦੀ ਐਸਓਪੀ ਵੀ ਇਹ ਕਹਿੰਦੀ ਆ ਕਿ ਜੇ ਕੋਈ ਬੰਦਾ ਦੁਖੀ ਆ ਜਾਂ ਉਹਦੀ ਪ੍ਰੋਬਲਮ ਆ ਜਦੋਂ ਉਹ ਕਮੇਟੀ ਨੂੰ ਦੇ ਦਿੰਦਾ ਤੇ ਉਹ ਬੰਦਿਆ ਇੰਟਰਫੇਅਰ ਕਰਨੋਂ ਬੰਦ ਹੋ ਜਾਂਦੀ ਆ ਜੇ ਮੈਂ ਉੱਥੇ ਆਪਣੀ ਇੰਟਰਫੇਅਰ ਕਰਨੀ ਬੰਦ ਕਰ ਦਿੱਤੀ ਜਦੋਂ ਕਮੇਟੀ ਨੂੰ ਫੈਸਲਾ ਦਿੱਤਾ ਗਿਆ ਕਮੇਟੀ ਨੇ ਕਾਫੀ ਚੱਕਰ ਘੱਟੇ ਸਾਡੇ ਕਮੇਟੀ ਦਾ ਹੀ ਬਲਾਕ ਪ੍ਰਧਾਨ ਅਜਿਹਾ ਚੂੜੀਆਂ ਦਾ ਕਾਲ ਸਿੰਘ ਠੱਠਾ ਉਹਦੇ ਪਿੰਡ ਦਾ ਹੀ ਆ ਉਹਨੇ ਵੀ ਨਿੱਜੀ ਤੌਰ ਤੇ ਬੜੀ-ਬੜੀ ਇਸ ਚੀਜ਼ ਨੂੰ ਵਿਚਾਰਿਆ ਸਾਡੇ ਅੱਗੇ ਇਹਨੇ ਹਰ ਵਾਰੀ ਕਦੀ ਕਾਂਗਰਸੀ ਸਰਪੰਚ ਅੱਗੇ ਕਰ ਦੇਣਾ ਉਹਨਾਂ ਨੇ ਇਕਰਾਰ ਕਰਨਾ ਉਹ ਇਕਰਾਰ ਤੇ ਉਹਨੇ ਪਹੁੰਚਣਾ ਨਾ ਕਦੀ ਕਾਲੀਦਾਲ ਦਾ ਸਰਪੰਚ ਖੜਾ ਕਰ ਦੇਣਾ ਉਹ ਉਹਨਾਂ ਨੇ ਇਕਰਾਰ ਤੇ ਪਹੁੰਚਣਾ ਨਾ ਕਦੀ ਆਮ ਆਦਮੀ ਵਾਲਾ ਖੜਾ ਕਰ ਦੇਣਾ ਕਦੀ ਹੋਰ ਕੋਈ ਰਿਸ਼ਤੇਦਾਰ ਸਾਝ ਵਾਲਾ ਲਿਆ ਕੇ ਪਾ ਦੇਣਾ ਪਰ ਕਿਸੇ ਵੀ ਕਰਾਅ ਤੇ ਉਹ ਬੰਦਾ ਨਹੀਂ ਪਹੁੰਚਿਆ ਜਦੋਂ ਕਮੇਟੀ ਦੀ ਵਾਰੀ ਆਈ ਕਮੇਟੀ ਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ ਕਮੇਟੀ ਦੇ ਪਹਿਲੇ ਕੰਮ ਤੇ ਇਹਨੇ 70000 ਰੁਪਏ ਕਮੇਟੀ ਵਾਲਿਆਂ ਨੇ ਮੈਨੂੰ ਵਾਪਸ ਕਰਵਾਇਆ ਉਸ ਤੋਂ ਬਾਅਦ ਇਹਨੇ 2 ਮਹੀਨੇ ਫਿਰ ਸਾਨੂੰ ਪਰੇਸ਼ਾਨ 2.5 ਮਹੀਨੇ ਕੀਤਾ ਤੇ ਕਮੇਟੀ ਫੇਰ ਦੁਬਾਰਾ ਗਈ ਤੇ ਕਮੇਟੀ ਵਾਪਸ ਗਈ ਕਮੇਟੀ ਨਾ ਉਹਨੇ ਲੈਣ ਦੇ ਨਾ ਸਾਰਾ ਕਰਕੇ ਤੇ ਕਮੇਟੀ ਨੇ ਇੱਕ ਫੈਸਲਾ ਦਿੱਤਾ ਵੀ ਵੀਰੇ ਤੇਰੇ ਕੋ ਇਕੱਠੇ ਨਹੀਂ ਦਿੱਤੇ ਜਾਣੇ ਤੂੰ ਥੋੜੇ ਥੋੜੇ ਕਰਕੇ ਦੇ ਸਕਦਾ ਤੇ ਦੇ ਦੇ ਉਹਨੇ ਆਪ ਖੁਦ ਬੋਲਿਆ ਕਿ ਮੈਂ 10 ਦਿਨਾਂ ਬਾਅਦ 20000 ਰੁਪਇਆ ਦਿਆ ਕਰੂੰਗਾ ਯਾਨੀ ਕਿ ਮਹੀਨੇ ਦਾ 60000 ਰੁਪਇਆ ਦਊਗਾ ਪਹਿਲਾ ਕਰਾਰ 100 ਵਰਸੀ ਤਕਰੀਬਨ 16 ਤਰੀਕ ਦਾ 16 9 ਦਾ ਜਦੋਂ ਉਹ 16 ਨੋਂ ਦਾ ਆਪਣੇ ਇਕਰਾਰ ਤੇ ਨਹੀਂ ਪਹੁੰਚੇ ਕਾਹਲ ਸਿੰਘ ਠੱਠਾ ਨੇ ਵੀ ਉਹਨਾਂ ਨੂੰ ਫੋਨ ਕੀਤਾ ਵੀ ਭਾਜੀ ਤੁਹਾਡਾ ਕਰਾਰਿਆ ਤੁਸੀਂ ਨਹੀਂ ਪਹੁੰਚੇ ਪਰ ਉਹ ਤਿੰਨ ਦਿਨ ਉੱਪਰ ਲੈ ਗਿਆ 19 ਤਰੀਕ ਨੂੰ ਸਾਡੇ ਕਮੇਟੀ ਦੇ ਮੈਂਬਰ ਜਸਵੰਤ ਸਾਹਿਬ ਤੇ ਹੋਰ ਵੀ ਪੂਜਯਾਨ ਸੱਜਣ ਸਾਰੇ ਗਏ ਆ ਉੱਥੇ ਉਹਨਾਂ ਨੇ ਜਾ ਕੇ ਪੁੱਛਣਾ ਚਾਹਿਆ ਪਰ ਉਹ ਬੰਦਾ ਘਰ ਨਹੀਂ ਮਿਲਿਆ ਉਹਨਾਂ ਦੀ ਮੈਸੇਜ ਤੇ ਉਹਨਾਂ ਦੀ ਜੋ ਮਾਤਾ ਹੀ ਉਹ ਮਿਲੇ ਆ ਉਹਨਾਂ ਨੇ ਕਿਹਾ ਪੀਓ ਇੱਥੇ ਹੀ ਆ ਇਹਨਾਂ ਨੇ ਸੋਚ ਲਿਆ ਕਿ ਜੋ ਇੱਥੇ ਆ ਤੇ ਅਸੀਂ ਮਿਲ ਕੇ ਚੱਲੀਏ ਆਪਕੇ ਬਾਹਰ ਬੈਠ ਗਿਆ। ਉਹਦੇ ਸਮੇਂ ਦੇ ਵਿੱਚ ਵਿੱਚ ਉਹਦੀ ਘਰ ਦੀ ਨੇ 112 ਨੰਬਰ ਤੇ ਫੋਨ ਹੁਸਸਾ ਦਿੱਤਾ। 112 ਨੰਬਰ ਤੋਂ ਕਾਲ ਕਰਕੇ ਪੁਲਿਸਨ ਦੀ ਆ। ਇਹਨਾਂ ਨੇ ਮੈਨੂੰ ਫੋਨ ਕਰਤਾ ਮੈਂ ਬਟਾਲੇ ਨੂੰ ਜਾ ਰਿਹਾ ਸੀ। ਮੈਂ ਕਾਲੇ ਪਹੁੰਚਿਆ ਕਿੰਦਾ ਇਹਦਾ ਪੁਲਿਸ ਆਈ ਹੈ ਤੁਸੀਂ ਵਾਪਸ ਆਓ। ਸਾਰੇ ਕੇਸ ਦਾ ਤੁਹਾਨੂੰ ਪਤਾ ਹੈ। ਮੈਂ ਬਟ ਕਾਲੇ ਤੋਂ ਵਾਪਸ ਆ ਗਿਆ। ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ। ਪੁਲਿਸ ਵਾਲੇ ਕਹਿੰਦੇ ਕਿ ਇਹਨਾਂ ਨੇ 112 ਤੇ ਕਾਲ ਕੀਤੀ ਹੈ ਦਾ ਜਵਾਬ ਦੋ। ਜਦੋਂ ਪੁਲਸ ਵਾਲਿਆਂ ਨੂੰ ਮੁਲਾਜ਼ਮਾਂ ਨੂੰ ਸਾਰੀ ਗੱਲ ਦੱਸੀ ਉਹ ਕਹਿੰਦੇ ਵੀ ਤੁਸੀਂ ਸੱਚੇ ਜੋ ਤੇ ਉਹਨਾਂ ਨੇ ਮਾਤਾ ਨੂੰ ਤੇ ਇਹਦੀ ਘਰ ਦੀ ਨੂੰ ਕਿਹਾ ਵੀ ਬੀਬਾ ਤੁਸੀਂ ਇਹਨਾਂ ਨੂੰ ਪੈਸੇ ਦਿਓ ਤੇ ਇਹ ਆਪਣੇ ਘਰ ਨੂੰ ਜਾਣ ਪਰ ਉਹ ਕਿਸੇ ਗੱਲ ਤੇ ਨਹੀਂ ਆਈਆਂ ਚਲੋ ਉਹ ਆਪਣੀ ਕਾਰਵਾਈ ਕਰਕੇ ਪੁਲਸ ਵੱਲਸ ਚਲੀ ਗਈ ਸਾਡੇ ਬੰਦਿਆਂ ਨੇ ਇਹਨਾਂ ਨੂੰ ਉਸ ਥੋੜਾ ਜਿਹਾ ਰੋਸ ਰੱਖਿਆ ਵੀ ਅਸੀਂ ਕਿਹੜੀ ਗਲਤੀ ਕੀਤੀ ਜਿਹੜੇ ਇਹਨਾਂ ਨੇ ਪੁਲਸ ਸਾਤ ਲਈ ਆ ਅਸੀਂ ਉੱਥੇ ਚਾਰ ਪੰਜ ਬੰਦੇ ਬਹਿ ਗਏ ਆ ਹੋਰ ਫੋਨ ਕੀਤੇ ਆ ਅਸੀਂ ਕਟੜ-ਕਟੜ ਦਾ ਦੁਬਾਰਾ ਬੰਦੇ ਉੱਥੇ ਹੋ ਗਏ ਆ ਰੋਸ ਦੇ ਵਜੋਂ ਨਾਲ ਹੀ ਅਸੀਂ ਦਿਪਤੀ ਸਾਹਿਬ ਨੂੰ ਤਲਾਫ ਫੜੇ ਕਰ ਚੂੜੀਆਂ ਨੂੰ ਕਰ ਦਿੱਤੀ ਜਦੀ ਕਾਪੀ ਮੇਰੇ ਕੋਲ ਹੈ ਉਹਨਾਂ ਨੇ ਮਾਰਕ ਕਰਕੇ ਭਣੀਏ ਚੌਕੀ ਇਨਚਾਰਜ ਨੂੰ ਦੇ ਦਿੱਤੀ ਹੈ ਤੇ ਇਹ ਜਿਹੜਾ ਧਰਨਾ ਲੱਗ ਗਿਆ ਉੱਥੇ ਤੁਸੀਂ ਆਪਣੀ ਦੇਖ ਦੇ ਚਲੋ ਜੇ ਅਸੀਂ ਧਰਨਾ ਲਾਉਣ ਲਾਉਣ ਚ ਗਲਤ ਹੁੰਦੇ ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਉਸੇ ਵੇਲੇ ਉਠਾ ਦਿੰਦਾ ਸਾਡੇ ਜਿੰਨੇ ਵੀ ਮੈਂਬਰ ਬੈਠੇ ਸੀ ਕਿ ਇਹਦੀ 60 ਸਾਲ ਮਰੇ ਕਿ ਇਹਦੀ 65 ਸਾਲ ਆ ਕਿ ਇਹਦੀ 55 ਸਾਲ ਆ ਕਿ ਇਹਦੀ 50 ਸਾਲ ਆ ਇਹ ਹੁਲੜਬਾਜ ਨਹੀਂ ਸੀ ਬੈਠੇ ਇਹ ਧੀਆਂ ਪਹਿਣਾ ਵਾਲੇ ਬੈਠੇ ਸੀ ਸਾਡੇ ਉੱਤੇ ਪਰ ਇਹਨਾਂ ਨੇ ਦੋ ਜੁੜੀਆਂ ਨੂੰ ਉੱਥੇ ਫਿਰਦਨੇ ਸਦੀਆਂ ਨੇ ਉਤੋਂ ਬਾਅਦ ਕਿਉਂਕਿ ਉਦੋਂ ਉਸ ਤੋਂ ਬਾਅਦ ਮੈਂ ਉੱਥੇ ਪ੍ਰেজੈਂਟ ਹੋ ਗਿਆ ਮੈਂ ਖੁਦ ਦੋ ਜੁੜੀਆਂ ਜੱਤੀਆਂ ਉਹ ਇਹਨਾਂ ਦੇ ਘਰੋਂ ਹੋ ਕੇ ਵਾਪਸ ਚਲ ਜਾਂਦੀਆਂ ਰਹੀਆਂ ਨੇ ਸਾਡੇ ਕੋਲ ਬਹਿ ਕੇ ਕਿਸੇ ਨੇ ਗੱਲ ਨਹੀਂ ਕੀਤੀ ਕਿਸੇ ਨੇ ਜੁੜੀਆਂ ਨੇ ਇਹ ਨਹੀਂ ਪੁੱਛਿਆ ਕੋਈ ਸੱਜਣ ਮਿੱਤਰ ਜਾਂ ਜੁੜੀਆਂ ਆਉਂਦੀ ਆ ਤਾਂ ਦੋਆਂ ਦੋ ਪੱਖ ਲੈਂਦੀ ਆ ਉਹ ਕਿਹੜੀਆਂ ਜੁੜੀਆਂ ਉਹ ਵੀ ਇਹਨਾਂ ਦੇ ਨਿਹੰਗ ਸਿੰਘ ਜਥੇਬੰਦੀ ਉਹ ਸਾਡੇ ਨਾਲ ਮਿਲੀਆਂ ਹੀ ਨਹੀਂ ਜਦੋਂ ਕਿ ਅਸੀਂ ਉਹਨਾਂ ਦੇ ਨਾਮ ਕੀ ਨਾਮ ਕੀ ਨਿਹੰਗ ਨਹੀਂ ਜੁਨੀਅਨ ਕੇ ਜਾਂ ਨਿਹੰਗ ਜਸੇ ਬੰਦੀਆਂ ਕਦੇ ਬੰਦੀਆਂ ਕੌਣ ਨਿਹੰਗ ਜਸੇ ਬੰਦੀਆਂ ਦੋ ਆਈਆਂ ਨੇ ਉਹ ਵਾਪਸ ਚਲ ਗਈਆਂ ਇਹਨਾਂ ਨਾਲ ਬਾਤचीत ਕਰਕੇ ਨਾਮ ਨਾਮ ਉਹਨਾਂ ਦੇ ਨਿਹੰਗ ਜਸੇ ਬੰਦੀਆਂ ਜੇ ਸਾਡੇ ਨਾਲ ਮਿਲਦੇ ਤਾਂ ਸਾਣਾ ਹੀ ਨਾਂ ਦੱਸਦੇ ਵੀਰੇ ਤਾਂ ਉਹ ਚਲੇ ਗਈਆਂ ਨੇ ਰਾਤ ਨੂੰ 11 ਵਜੇ ਇਹ ਸਖਸ਼ ਆਇਆ ਆ ਜਿਹੜੀਆਂ ਸਾਡੇ ਕੋਲ ਰੋਲਾ ਪੈਂਦੇ ਦੀਆਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਨੇ ਆ ਇਹਨਾਂ ਨੇ ਆਉਂਦੇ ਇਹ ਸਖਸ਼ ਨੇ ਸਾਨੂੰ ਕਿਹਾ ਆ ਕਿ ਬਾਬਾ ਜੀ ਤੁਸੀਂ ਸਤਿਕਾਰਯੋਗ ਜੋ ਆਹੀ ਤੁਹਾਨੂੰ ਬਾਹਰ ਨੂੰ ਘੋੜੇ ਦਾ ਇਹਨੇ ਗੇਟ ਖੋਲ ਦਿੱਤਾ ਆ 11 ਵਜੇ ਅੰਦਰ ਆ ਜਾਓ ਅਸੀਂ ਚੇਅਰਮੈਨ ਸਾਹਿਬ ਵੀ ਸਾਡੇ ਅਸੀਂ ਸਲਾਹ ਕੀਤੀ ਵੀ ਨਹੀਂ ਕਿਸੇ ਦੇ ਘਰ ਰਾਤ ਨੂੰ ਨਹੀਂ ਜਾਣਾ ਜਿੱਥੇ ਬੈਠੇ ਆ ਬੈਠੇ ਜੀ ਇਹਨੇ ਉਹ ਸ਼ਬਦਾਵਲੀ ਵਰਤੀ ਆ ਸਾਡੇ ਵਾਸਤੇ ਜਿਹੜੀ ਅਸੀਂ ਸੁਣ ਨਹੀਂ ਸਕਦੇ ਸਿਰਫ ਆਸੀ ਆਪਣੇ ਇਸੇ ਵਿਵਾਦ ਕਰਕੇ ਚੁੱਪ ਕੀਤੇ ਗਏ ਕਿ ਇਹ ਬੰਦਾ ਚਾਹੁੰਦਾ ਏ ਕਿ ਇੱਥੇ ਝਗੜਾ ਹੋਵੇ ਉਹ ਵੀਡੀਓ ਤੁਹਾਨੂੰ ਕਾਲਿੰਗ ਠੱਠਾ ਦੇ ਫੋਨ 'ਚ ਵੀ ਹੋਣੀਆਂ ਤੇ ਮੇਰੇ ਫੋਨ 'ਚ ਵੀ ਹੋਣੀਆਂ ਉਹ ਵੀ ਤੁਸੀਂ ਲੈ ਸਕਦੇ ਹੋ ਉਹ ਤੇ ਨਿਕਲਿਆ ਹੈ ਅਗਲੇ ਦਿਨ ਸਵੇਰੇ ਸਫਤੇ ਘਰੋਂ ਚਲਾ ਗਿਆ ਸਾਰਾ ਦਿਨ ਉਥੇ ਹੀ ਬੈਠੇ ਰਹੇ ਅਸੀਂ ਥੋੜੀ ਪਾਣੀ ਖਾਤਾ ਉਹ ਕਲੋਨੀ 'ਚੋਂ ਜਾ ਕੇ ਮੈਂ ਪੱਤਰਕਾਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉੱਥੇ ਜਾ ਕੇ ਜਾਣਕਾਰੀ ਲਓ ਕਿ ਫੌਜੀਆਂ ਨੇ ਕਿਤੇ ਹਾਏ ਦਾ ਵੀ ਨਾਰਾ ਮਾਰਿਆ ਜਾਂ ਉੱਚੀ ਆਵਾਜ਼ 'ਵੀ ਗੱਲ ਕੀਤੀ ਆ 21 ਤਰੀਕ 10 ਵਜੇ ਦਾ ਟਾਈਮ ਲੈ ਕੇ ਚਲੇ ਗਿਆ ਪੁਲਿਸ ਪ੍ਰਸ਼ਾਸਨ ਨੇ 21 ਤਰੀਕ ਨੂੰ 10 ਵਜੇ ਸਾਡੇ ਨਾਲ ਮੁਲਾਬਾ ਕੀਤਾ ਠੱਠੇ ਵਾਈ ਉੱਥੇ ਬੈਠੇ ਰਹੇ ਆ ਧਰਨੇ 'ਚ ਬੈਠੇ ਰਹੇ ਅਸੀਂ ਧਰਨਾ ਲਾਈ ਰੱਖਿਆ ਆ ਅਗਲੇ ਦਿਨ ਉਹਨਾਂ 10 ਵਜੇ ਮੁਲਾਬਾ ਕੀਤਾ ਆ 2:30 ਵਜੇ ਅਸੀਂ ਉੱਥੇ ਚੌਂਕੀ ਕਣੀਏ ਕੇ ਬੰਗਰ ਗਏ ਆ ਕਿ ਇਹ ਕਿੰਨਾ ਚਿਰ ਚੱਲਿਆ ਧਰਨਾ ਤੜਾ ਧਰਨਾ 19 ਤਰੀਕ ਦਾ ਲੱਗਾ ਜੀ 21 ਨੂੰ ਤੇ 3 ਦਿਨ ਚੱਲਿਆ ਅਸੀਂ ਪੁਲਿਸ ਪ੍ਰਸ਼ਾਸਨ ਕੋ ਉੱਥੇ ਗਏ ਆ ਆ ਸ਼ਖਸ਼ਿ ਭਾਰੀ ਹੁੰਦਾ ਸੀ ਉਹ ਕਦੀ ਆ ਜਾਂਦਾ ਸੀ ਕਦੀ ਚਲੇ ਜਾਂਦਾ ਸੀ ਅਸੀਂ ਉਹਨਾਂ ਦੇ ਗੇੜ ਨੂੰ ਟੱਚ ਨਹੀਂ ਕੀਤਾ ਉਹ ਜਿੰਦੂ ਮਰਜੀ ਜਿੱਦ ਤੂੰ ਮਰਜੀ ਜਾਣ ਜਿੱਦ ਤੂੰ ਮਰਜੀ ਹੋਣ ਸਾਡਾ ਉਹਨਾਂ ਨਾਲ ਕੋਈ ਲੈਣ ਦੇ ਨਹੀਂ ਆਈ ਕਿਕ ਪਰੋਸ ਦੇ ਤੌਰ ਤੇ ਵੇਚੀ ਸੀ ਦੂਸਰੀ ਗੱਲ ਐ ਜਿੱਦੂ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ ਦੋ ਵਾਰੀ ਪਹੁੰਚਿਆ ਪੁਲਿਸ ਪ੍ਰਸ਼ਾਸਨ ਨੇ ਵੇਖਿਆ ਕੋਈ ਮਾਸ਼ਬੀਨੀ ਨਹੀਂ ਹੋ ਰਹੀ ਵੀ ਆਪਣੀ ਸ਼ਾਂਤਮਈ ਤਰੀਕੇ ਨਾਲ ਵੇਚੀ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਉਹ ਬੰਦਾ ਉਹਨਾਂ ਨੂੰ ਮਿਲਿਆ ਹੀ ਨਹੀਂ ਜਿੰਨੀ ਵਾਰੀ ਪੁਲਿਸ ਪ੍ਰਸ਼ਾਸਨ ਆਉਂਦਾ ਰਿਹਾ ਉਹ ਬੰਦਾ ਘਰੋਂ ਹੀ ਨਾ ਲੱਗਾ ਉਹ ਘਰੋਂ ਪੁੱਛ ਕੇ ਜਾਂਦੇ ਰਹੇ ਆ ਕਿ ਕਿੱਥੇ ਉਹ ਬੰਦਾ ਨਹੀਂ ਮਿਲਦਾ ਰਿਹਾ ਪੁਲਿਸ ਪ੍ਰਸ਼ਾਸਨ ਫਿਰ ਅਗਲੇ ਦਿਨ ਜਦੋਂ ਅਸੀਂ ਗਏ ਆ ਕਿ ਇਹ 10 ਵਜੇ ਉੱਥੇ ਆਣ ਕੇ ਬੈਠ ਗਏ ਆ ਸਾਡੇ ਕੋਈ ਐਸ ਐਚਓ ਸਾਹਿਬ ਕਣੀਏ ਕੇ ਬਾਂਗਰ ਚੌਂਕੀ ਇਨਚਾਰਜ ਕਣੀਏ ਕਣੀਏ ਕੇ ਸਾਡੇ ਕੋਲ ਆਏ ਨਹੀਂ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਕਿ 2:30 ਵਜੇ ਦਾ ਤੁਹਾਡਾ ਟਾਈਮ ਆ ਅਸੀਂ ਦੋਹਾਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਉਣਾ ਚਾਹੁੰਦੇ ਆ ਅਸੀਂ ਉਹਨਾਂ ਦੀ ਇਸ ਗੱਲ ਪ੍ਰਵਾਨ ਕੀਤਾ ਆ ਅਸੀਂ ਦੋ ਗੱਡੀਆਂ ਲੈ ਕੇ 2:30 ਵਜੇ ਥਾਪ ਚੌਂਕੀ ਪਹੁੰਚੇ ਆ ਉੱਥੇ ਚੌਕੀ ਇੰਚਾਰਜ ਸਰਦਾਰ ਚੰਦਜੀਤ ਸਿੰਘ ਹੀ ਐਸਆਈ ਬਖਸ਼ੀ ਜੀ ਪੰਜ ਪੰਜ ਬੰਦੇ ਉਹਨਾਂ ਨੇ ਅੰਦਰ ਸੱਦ ਲਏ ਆ ਅਸੀਂ ਉਸ ਵਿਭਾਗ ਵਿੱਚ ਨੌਕਰੀ ਕਰਕੇ ਆਏ ਆ ਜਿੱਥੇ ਕਾਨੂੰਨ ਲਾਅ ਦੀ ਕੋਈ ਚੀਜ਼ ਆ ਪ੍ਰਸ਼ਾਸਨ ਨੂੰ ਅਸੀਂ ਮੰਨਦੇ ਆ ਅਸੀਂ ਕਾਨੂੰਨ ਨੂੰ ਮੰਨਦੇ ਆ ਅਸੀਂ ਅਧਿwidehat ਨੂੰ ਮੰਨਦੇ ਆ ਚੌਕੀ ਇੰਚਾਰਜ ਨੇ ਕਿਹਾ ਕਿ ਪੰਜ ਬੰਦੇ ਤੋਂ ਬਾਅਦ ਨਹੀਂ ਵੱਧ ਨਹੀਂ ਹੋਣੀ ਚਾਹੀਦੀ ਅਸੀਂ ਵੱਧ ਨਹੀਂ ਗਏ ਪਰ ਇਹ ਨਿਹੰਗ ਜਥੇਬੰਦੀਆਂ ਨੇ ਉਸ ਚੌਕੀ ਇੰਚਾਰਜ ਦੀ ਵੀ ਨਹੀਂ ਮੰਨੀ ਤੇ ਘੱਟੋ ਘੱਟ 10-15 ਅੰਦਰ ਵੜ ਗਏ ਚੌਕੀ ਇੰਚਾਰਜ ਨੇ ਇਹ ਗੱਲ ਪੁੱਛੀ ਆ ਕਿ ਬਾਬਾ ਜੀ ਤੁਸੀਂ ਪੈਸੇ ਦੇਣੇ ਆ ਤੇ ਸਰਦਾਰ ਰਣਜੀਤ ਸਿੰਘ ਨੇ ਜਿਹੜਾ ਆਪਣੇ ਆਪ ਨੂੰ ਮਹਾਕਾਲ ਦੱਸਦਾ ਉਹਨੇ ਹੱਥ ਤੇ ਹੱਥ ਮਾਰ ਕੇ ਕਿਹਾ ਕਿ ਅਸੀਂ ਇਹਦਾ ਕੋਈ ਪੈਸਾ ਨਹੀਂ ਤੇ ਸਾਡੇ ਨਾਲ ਜੋ ਮੋਤਵੀਰ ਬੰਦੇ ਸੀ ਤੁਹਾਡੇ ਕੋਲ ਤੁਹਾਡੇ ਕੋਲ ਸਬੂਤ ਹੈ ਜਿਹੜੇ ਉਹ ਚੌਕੀ ਇੰਚਾਰਜ ਦੇ ਮੁਲਾਜ਼ਮ ਨੇ ਵੀਡੀਓ ਬਣਾ ਰੱਖੀ ਆ ਸਾਡੇ ਪੂਨ ਤੇ ਉਹਨਾਂ ਬਾਹਰ ਖਾ ਦਿੱਤੇ ਸੀ ਕਹ ਜੀ ਚੌਂਕੀ ਇੰਚਾਰਜ ਨੂੰ ਕਲੀਅਰ ਕਰਤਾ ਇਹ ਹੋਣਾ ਹੈ ਤੁਹਾਡੇ ਕੋਲ ਪੈਸਾ ਨਹੀਂ ਦੇਣਾ ਅਗੇ ਉਹਨਾਂ ਨੇ ਕਿਹਾ ਕੋਈ ਪੈਸਾ ਨਹੀਂ ਦੇਣਾ ਸਾਡੇ ਨਾਲ ਕੋਈ ਮੌਜੂਦ ਬਿਰ ਸੱਜਣ ਸੀ ਉਹਨੇ ਕਿਹਾ ਜਦੋਂ ਉਹ ਬੁੱਕਰੀ ਗਏ ਆ ਤੇ ਇੱਥੇ ਚੌਂਕੀ ਇੰਚਾਰਜ ਨੇ ਵੀ ਇਹ ਆਪਣੇ ਆਪ ਨੂੰ ਉਸ ਸਮੇਂ ਕਮਜ਼ੋਰ ਸਮਝਿਆ ਕਿ ਮੇਰੀ ਚੌਂਕੀ ਦੇ ਵਿੱਚ ਜਿਹੜਾ ਆ ਚੀਜ਼ ਹੋਣੀ ਹੈ ਲੜਾਈ ਝਗੜਾ ਹੋਣਾ ਚੌਂਕੀ ਇੰਚਾਰਜ ਕਹਿੰਦਾ ਜੀ ਬਿਆਨ ਦੋ ਅਸੀਂ ਕਲੋਨੀ ਕਾਰਵਾਈ ਕਰਦੇ ਚੌਂਕੀ ਇੰਚਾਰਜ ਨੇ ਕੋ ਨੂੰ ਬਿਆਨ ਲੈ ਲੈ ਦੋਆ ਤੇ ਦਾਂਦੇ ਕੋਈ ਅਜੇ ਤੱਕ ਉਹ ਨਹੀਂ ਕਾਰਜ ਨਹੀਂ ਕੋਈ ਉਸ ਤੋਂ ਉੱਚ ਉਹ ਉਲਟਾ ਇੱਕ ਮਹੀਨ ਬਾਅਦ ਸਾਹਿਬ ਉਲਟਾ ਇਨਾ ਵੀਰਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਤੇ ਸਟੇਟਸ ਪਾ ਕੇ ਸਾਡੀਆਂ ਵੱਖ-ਵੱਖ ਜਥੇਬੰਦੀਆਂ 'ਚ ਧਮਾਇਆ ਕਿ ਸਾਬਕਾ ਸੈਨਿਕ ਸੱਤਸਾਜੀ ਕਮੇਟੀ ਦੇ ਅਹੁਦੇਦਾਰਾਂ ਨੂੰ ਨਿਹੰਗਾਂ ਨੇ ਕੁੱਟ-ਕੁੱਟ ਕੇ ਭਜਾਇਆ ਉਹ ਹੈ ਤੁਹਾਡੇ ਕੋਲ ਕੋਈ ਵੀਡੀਓ ਰਿਕਾਰਡਿੰਗ ਉਹ ਵੀ ਦੇ ਦਾਂਗੇ ਕੁੱਟ-ਕੁੱਟ ਕੇ ਭਜਾਇਆ ਇਹਨੇ ਸਟੇਟਸ ਵੀ ਲਾਇਆ ਕਿ ਅਸੀਂ ਜਿੱਤ ਗਏ ਹਾਂ ਕਿਸੇ ਦੇ ਬੰਦੀ ਨੇ ਲਾਇਆ ਇਹ ਨਾਲ ਹੀ ਮਨਜਿੰਦਰ ਸਿੰਘ ਨੇ ਆਪ ਜੀ ਲਾਇਆ ਤੇ ਸਾਡੀਆਂ ਜਰੂਰੀਆਂ ਜਿਹੜੀਆਂ ਨਿਹੰਗ ਜਥੇਬੰਦੀ ਕਿਹੜੀ ਨਿਹੰਗ ਜਥੇਬੰਦੀ ਦਸਮੇਸ਼ ਤਰਨਾ ਦਲ ਉਹਨਾਂ ਦੇ ਮੁਖੀ ਨੇ ਬਾਬਾ ਮੇਜਰ ਸਿੰਘ ਜੀ ਸੋਢੀ ਅਸੀਂ ਅੱਜ ਵੀ ਉਹਨਾਂ ਨੂੰ ਬਾਬਾ ਜੀ ਕਹਿੰਨੇ ਆ ਕਿਉਂਕਿ ਆ ਸਾਡੇ ਮਨ ਚ ਪੰਥ ਦਾ ਸਤਿਕਾਰ ਆ ਅਸੀਂ ਇਹ ਜ਼ਰੂਰ ਇੱਕ ਸਿੱਖ ਕੌਮ ਨੂੰ ਤੇ ਪੰਥ ਨੂੰ ਮੈਸੇਜ ਦੇਵਾਂਗੇ ਕਿ ਇੱਕ ਥੱਗ ਦੇ ਮਗਰ ਲਾ ਕੇ ਇੱਕ ਚੋਰ ਦੇ ਮਗਰ ਲਾ ਕੇ ਉਹਨੂੰ ਪੰਥ ਦਾ ਰੰਗੜਾ ਦਿੱਤਾ ਜਾਵੇ। ਕਿਸੇ ਟਾਈਮ ਨਿਹੰਗ ਜਥੇਬੰਦੀਆਂ ਤੇ ਸਾਡੇ ਗੁਰੂ ਦੇ ਖਾਲਸੇ ਔਰੰਗਜ਼ੇਬ ਦੇ ਟਾਈਮ ਤੇ ਲੁੱਟੀਆਂ ਜਾਂ ਚੀਜ਼ਾਂ ਲਿਆ ਕੇ ਵਾਪਸ ਕਰਦੇ ਸੀ ਜਿੰਨਾਂ ਦੀਆਂ ਚੀਜ਼ਾਂ ਹੀ ਤੇ ਅੱਜ ਸਾਡੇ ਉਹ ਜਥੇਬੰਦੀਆ ਤੇ ਸਾਡੇ ਨਿਹੰਗ ਜਿਹੜਾ ਮਾਲ ਨੂੰ ਲੁੱਟਦਾ ਉਹਦੀ ਸਪੋਰਟ ਕਰਦੇ ਆ ਮੈਂ ਇਹਨਾਂ ਵੀਰਾਂ ਨੂੰ ਕਹੂੰਗਾ ਕਿ ਪੰਥ ਨੂੰ ਦੇਗ ਨਾ ਲਾਓ ਪੰਥ ਨੂੰ ਠੇਸ ਨਾ ਬਚਾਓ ਪੰਥ ਦਾ ਮੁੱਦਾ ਨਾ ਬਣਾਓ ਜੇ ਤੁਹਾਨੂੰ ਲੱਗਦਾ ਆ ਕਿ ਸਾਫ ਦਾ ਸੈਨਿਕ ਗਲਤ ਆ ਜਾਂ ਗਰਦੀਪ ਸਿੰਘ ਢੰਡਾ ਗਲਤ ਆ ਕਿਤੇ ਚਾਰ ਬੰਦੇ ਆਪਣੇ ਬਿਠਾ ਲਓ ਤੇ ਚਾਰ ਬੰਦੇ ਕੋ ਨੋਦ ਤੇ ਹੋਰ ਬਿਠਾ ਲਓ ਤੁਹਾਨੂੰ ਸੱਚਾਈ ਦਾ ਪਤਾ ਲੱਗੂਗੀ ਸੱਚਾਈ ਕੌਣ ਆ ਇੱਕ ਮੈਂ ਅੱਜ ਆਪਣੇ ਜਜ਼ਬਾਤ ਤੇ ਕਾਬੂ ਰੱਖਦਾ ਆ ਇੱਕ ਤੋਂ ਮੈਂ ਵੀਰ ਅਨਜੀਤ ਸਿੰਘ ਨੂੰ ਬੇਨਤੀ ਕਰਨਾ ਵੀਰਾ ਤੂੰ ਕਹਿਣਾ ਹਲਾ ਕਿ ਛਾਤੀ 'ਚ ਗੋਲੀ ਖਾਣੀ ਆ ਮੇਰੇ ਤਿੰਨ ਵਾਰੀ ਗੋਲੀਆਂ ਲੱਗੀਆਂ ਨੇ ਕਿਤੇ ਟਾਈਮ ਦੱਸ ਕਿੱਥੇ ਮੇਰੇ ਗੋਲੀ ਮਾਰਨੀ ਮੈਂ ਉੱਥੇ ਪਹੁੰਚਣ ਨੂੰ ਤਿਆਰ ਆ ਇਹ ਨਾ ਕਿ ਸੋਨਿਆ ਆ ਸਿਰ ਆ ਮੌਤ ਮੈਂ ਨਹੀਂ ਦਗਾ ਤੁਸੀਂ ਮੌਤ ਦੂਰ ਤੋਂ ਵੇਖੀ ਹੋਊਗੀ ਮੈਂ ਨਜ਼ਦੀਕ ਤੋਂ ਵੇਖੀ ਆ ਮੈਂ ਉਮਰ ਹੀ ਰਾਸ਼ਟਰਪਤੀ ਵਾਰ ਲੈ ਕੇ ਆ ਚੁੱਕਾ ਫੌਜ ਦੇ ਵਿੱਚ ਰਹਿ ਕੇ ਇਹਨਾਂ ਗੋਲੀਆਂ ਦੇ ਥੱਲੇ ਪਰ ਤੂੰ ਉਸ ਜਗ੍ਹਾ ਤੇ ਗਲਤੀਆਂ ਜੇ ਪੰਥ ਜਾਂ ਦਲਦਾ ਛੋਲਾ ਪਾਇਆ ਨਾ ਉਦੀ ਇੱਜ਼ਤ ਤੇ ਮਾਨ ਰੱਖਣਾ ਤੁਹਾਡਾ ਫਰਜ਼ ਬੰਦਾ ਨਾ ਕਿ ਉਹਨੂੰ ਰੋਲਣਾ ਇੱਕ ਉਹ ਸਖਸ ਨੇ ਇਹ ਗੱਲ ਕਹੀ ਸੀ ਮੈਂ ਪੰਥ ਦੇ ਗਾੜੀ ਰੱਖ ਦੇਣਾ ਚਾਹੁੰਨਾ ਕਿ ਅਸੀਂ ਦਾਲ ਪੰਥ ਦਸਮੇਸ਼ ਤਰਨਾ ਦਲ ਦਾ ਅੰਤ ਛਕਿਆ ਆ ਜਾਂ ਅਸੀਂ ਇਹ ਸਿੰਘ ਦੀ ਮੱਤ ਕਰਨੀ ਆ ਤੇ ਮੈਨੂੰ ਸਿੱਖ ਕੌਮ ਇੱਕ ਜਵਾਬ ਦੇਵੇ ਕਿ ਦਾਲ ਪੰਥ ਦਾ ਅੰਤ ਉੱਚਾ ਏ ਕਿ ਦਸਵੇਂ ਪਾਤਸ਼ਾਹ ਨੇ ਜਿਹੜਾ ਅੰਤ ਬਖਸ਼ਿਆ ਉਹਦਾ ਉੱਚਾ ਆ ਅਸੀਂ ਵੀ ਅੰਤ ਛਕਿਆ ਆ ਇਦਾਂ ਮਰ ਬਈ ਸਾਨੂੰ ਉਪਰ ਰੂਪੀਏ ਕਹਿੰਦੇ ਆ ਇਹ ਜਿਨ੍ਹਾਂ ਨੇ ਚੋਲੇ ਪਾਲੇ ਆ ਇਹ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਮੈਂ ਜਤ ਸਿੰਘ ਤੇ ਅਜੇ ਵੀ ਇੱਜ਼ਤ ਕਰਦਾ ਉਹਨਾਂ ਨੂੰ ਅਜੇ ਵੀ ਇਹ ਸਤਿਕਾਰ ਨਾਲ ਬੇਨਤੀ ਕਰਦਾ ਕਿ ਬਾਬਾ ਜੀ ਇਸ ਮਸਲੇ ਨੂੰ ਪੰਥ ਦਾ ਮੁੱਦਾ ਨਾ ਬਣਾਓ ਆਪਣੇ ਬੰਦੇ ਤੇ ਜਿੱਥੇ ਉਹਦੀ ਗਲਤੀ ਆ ਉਹਦੀ ਗਲਤੀ ਕੱਢੋ ਜੋ ਪਾਉਂਦਾ ਕਿਸੇ ਦਾ ਹੱਕ ਆ ਉਹ ਮੇਰਨਾ ਇਕੱਲੇ ਨਾਲ ਨਹੀਂ ਠੱਗੀ ਵੱਜੀ ਲਾਕੇ ਚੁਆਣ ਕੇ ਪਤਾ ਕਰੋ ਫਦੇਕਾਰ ਚੂੜੀਆਂ ਚ ਠੱਠੇ ਚ ਪਿੰਡੀ ਚ ਪਤਾ ਕਰੋ ਪੀਓ ਨੇ ਕਿੰਨਿਆਂ ਬੰਦਿਆਂ ਨਾਲ ਠੱਗੀ ਮਾਰੀ ਆ ਦਰਦਾ ਕੋਈ ਸਾਹਮਣੇ ਨਹੀਂ ਆਉਂਦਿਆ ਕਿਉਂਕਿ ਜੋ ਤੁਸੀਂ ਉਹਦੋਂ ਵਾਕਿਆ ਵਰਤਿਆ ਉਸ ਤੋਂ ਬਾਅਦ ਉਹਦੇ ਘਰ ਲੋਕੀ ਪੈਸੇ ਮੰਗਣਾ ਬੰਦ ਕਰ ਦਿੱਤੇ ਆ ਲੋਕਾਂ ਨੇ ਸਰਬਾਰ ਸਾਹਿਬ ਸਾਡੇ ਸਹਿਰ ਦੇ ਵਿੱਚ ਚੰਗੇ ਭਲੇ ਅੰਸੀ ਬੰਦੇ ਨੇ ਜਿਨ੍ਹਾਂ ਨਾਲ ਉਹਨੇ ਠੱਗੀ ਮਾਰੀ ਆ ਆਉਣ ਵਾਲੇ ਸਮੇਂ 'ਚ ਤੁਹਾਨੂੰ ਸ਼ਾਇਦ ਉਹ ਸਾਹਮਣੇ ਆ ਜੂਗੀ ਤੇ ਬਾਬਾ ਮੇਜਰ ਸਿੰਘ ਨੇ ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਠੀਕ ਠੱਗੀਆਂ ਮਾਰ ਇਹਨਾਂ ਦਾ ਫਰਜ਼ ਬੰਦਾ ਸੀ ਪਾਪਾ ਜੀ ਦਾ ਕਿ ਕੱਲਾ ਬਾਬੇ ਮਨਿੰਦਰ ਸਿੰਘ ਦਾ ਤੁਸੀਂ ਮੁਖੀ ਨਹੀਂ ਹੋ ਤੁਸੀਂ ਆਪਣੇ ਆਪ ਨੂੰ ਪੰਥ ਦੇ ਜ਼ਹੀਦਾਰ ਕਹਿੰਦੇ ਹੋ ਪੰਥ ਦੇ ਮੁਖੀ ਜੋ ਫਿਰ ਜ਼ਹੀਦਾਰ ਬੰਦੇ ਜੋ ਤੇ ਤੁਹਾਡਾ ਫਰਜ਼ ਬੰਦਾ ਹੀ ਕਿ ਦੋਹਾਂ ਤਰ੍ਹਾਂ ਦੀ ਗੱਲ ਸੁਣਦੇ ਹੋ ਜਿੱਥੇ ਫੈਸਲਾ ਬੈਂਦਾ ਹੀ ਉੱਥੇ ਬਿਠਾ ਕੇ ਫੈਸਲਾ ਕਰਦੇ ਹੋ ਜਿੱਥੇ ਅਸੀਂ ਗਲਤ ਸੀ ਸਾਨੂੰ ਕਿੰਜੋ ਗਲਤ ਆ ਤੇ ਮੈਂ ਫੇਰ ਇੱਕ ਵਾਰ ਤੂੰ ਭਾਈ ਰਣਜੀਤ ਸਿੰਘ ਨੂੰ ਕਹਿਣਾ ਵੀ ਭਾਈ ਸਾਹਿਬ ਪੰਥ ਨੂੰ ਨਾ ਆਵੇ ਚ ਲੈ ਆਓ ਜੇ ਗੋਲੀ ਮਾਰਨੀ ਹੈ ਤੇ ਗੁਰਦੀਪ ਸਿੰਘ ਨੂੰ ਟਾਈਮ ਦਿਓ ਕਿੱਥੇ ਗੋਲੀ ਵੇਚੇ ਸਦਿਆ ਕਾਟੇ ਬਾਕੀ ਮੈਂ ਅੱਜ ਵੀ ਸਿੱਖ ਕੌਮ ਨੂੰ ਤੇ ਪੰਥ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮੁੱਦੇ ਨੂੰ ਪੰਥ ਦਾ ਮੁੱਦਾ ਨਾ ਬਣਾਓ ਇਹ ਕੋਈ ਪਰਸਨਲ ਲੈਣ ਦੇਣ ਆ ਇਹਨਾਂ ਪੰਥ ਨੂੰ ਇੱਕ ਸਾਈਡ ਤੇ ਰੱਖ ਲਓ ਪਰਸਨਲ ਲੈਣ ਦੇਣ ਪਰਸਨਲ ਹੀ ਰਹਿ ਜਾਣ ਦੋ ਔਰ ਬਾਬਾ ਜੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਬਾਬਾ ਜੀ ਜੇ ਤੁਸੀਂ ਉਸ ਦਾਦੇ ਮੁਖੀ ਚੋਂ ਇੱਕ ਸੂਝਵਾਨ ਤਰੀਕੇ ਨਾਲ ਫੈਸਲਾ ਕਰਾਓ ਅੱਛਾ ਭਾਜੀ ਤੁਸੀਂ ਨਾ ਹੁਣ ਜਿਹੜੇ ਉਹਨਾਂ ਨੂੰ ਪੈਸੇ ਦਿੱਤੇ ਸੀ ਨਾ ਕੋਈ ਟੱਟ ਤੋਂ ਹੋਂ ਪ੍ਰੂਫ ਹੈਗਾ ਤੋ ਉਹ ਸ਼ੋਅ ਕਰੋ ਨਾ ਹੁਣ ਇਹ ਤੁਸੀਂ ਨਕਦ ਦਿੱਤੇ ਜਾਂ ਚੈੱਕਾਂ ਦੱਸ ਦੋ ਉਹਨਾਂ ਦਾ ਬਿਲਕੁਲ ਚੈੱਕ ਹੈ ਜੀ ਮੈਨੂੰ ਸਪੋਟੀ ਤੌਰ ਤੇ ਦੇ ਗੀਆ ਮੈਂ ਨਕਦ ਦਿੱਤੇ ਉਹਨਾਂ ਨੂੰ ਪੈਸੇ ਸਪੋਟੀ ਤੌਰ ਤੇ ਉਹਨਾਂ ਨੂੰ ਚੈੱਕ ਤੇ ਰੱਖਿਆ ਅੱਛਾ ਜਰ ਜਿਹੜਾ ਚੈੱਕ ਦਿੱਤਾ ਉਹ ਨੂੰ ਤੁਸੀਂ ਬੈਂਕ 'ਤੇ ਲਾ ਕੇ ਰਕਮ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਬਾਬਾ ਜੀ ਅਸੀਂ ਗਏ ਸੀ ਆ ਉਸਨੇ ਸਾਡੇ ਅਕੇਤਾ ਹੱਥ ਜੋੜੇ ਸੀ ਕਿ ਮੈਂ ਆਉਣ ਵਾਲੇ ਸਮੇਂ 'ਚ ਲੋਨ ਲੈਣਾ ਮੇਰੀ ਸਪੋਰ ਖਰਾਬ ਨਾ ਕਰਿਓ ਨਹੀਂ ਕਿ ਉਸ ਸ਼ਖਸ ਨੂੰ ਜਾ ਕੇ ਪੁੱਛ ਲਿਓ ਅਸੀਂ ਚੈੱਕ ਤਾਦ ਨਹੀਂ ਲਾਇਆ ਸਾਨੂੰ ਨਹੀਂ ਪਤਾ ਕਿ ਇਹ ਮੁੱਦਾ ਦੂਸਰੇ ਪਾਸੇ ਨੂੰ ਤੁਰ ਪੈਣਾ ਜੇ ਸਾਨੂੰ ਪਤਾ ਹੁੰਦਾ ਕਿ ਇਹ ਮੁੱਦਾ ਦੂਰ ਦੇ ਪਾਸੇ ਨੂੰ ਤੁਰਨਾ ਤਾਂ ਅੱਜ ਤੋਂ 3 ਮਹੀਨੇ ਪਹਿਲਾਂ ਚਾਲ ਨਹੀਂ ਲੱਗਦੀ ਤੁਸੀਂ ਬਾਤ ਲਾ ਦਿਓ ਫੋਨ ਤੇ ਅਸੀਂ ਲਾਵਾਂਗੇ ਹੀ ਖਾਬਕਾ ਸੈਨਿਕ ਸਭ ਸੰਜੀਕ ਕਮੇਟੀ ਪੰਜਾਬ ਚੇਅਰਮੈਨ ਕੈਪਟਨ ਪਿਆਰਾ ਸਿੰਘ ਐਂਡ ਸਰਪੋਟ ਵੀਰ ਜੀ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜੇ ਬਾਬਾ ਮੇਜਰ ਸਿੰਘ ਜੀ ਇਸ ਮਸਲੇ ਦਾ ਹੱਲ ਠੀਕ ਟਾਈਮ 'ਤੇ ਨਹੀਂ ਕਰਦੇ ਤਾਂ ਸਾਬਕਾ ਸੈਨਿਕਾਂ ਨੂੰ ਇੱਕ ਵੱਡੀ ਕਾਲ ਦੇ ਕੇ ਜਿਦਾ ਕਿ ਪਟਿਆਲਾ ਵਿੱਚ ਧਰਨਾ ਲੱਗਾ ਸੀ ਉਸੇ ਤਰ੍ਹਾਂ ਇੱਕ ਵੱਡੀ ਕਾਲ ਦੇ ਕੇ ਅਸੀਂ ਵੱਡਾ ਧਰਨਾ ਲਾਵਾਂਗੇ ਜਾਂ ਉਹ ਮਸਲੇ ਦਾ ਹੱਲ ਠੀਕ ਟਾਈਮ 'ਤੇ ਕਰ ਦੇਣ। ਜਿੰਨੀ ਬਤਨੀ ਕਰੋ। ਵੇਖੋ ਜੀ ਜਿੰਨੀ ਸਾਡੀ ਸਾਬਕਾ ਸੈਨਿਕ ਸਰਸਰਜੀ ਕਮੇਟੀ ਬੈਠੀ ਆ। ਜੇਕਰ ਇਹ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਉੱਚ ਅਧਿਕਾਰ ਗਿਆਨਾਂ ਨਾਲ ਮਿਲ ਕੇ ਤੇ ਕਾਨੂੰਨੀ ਕਾਰਵਾਈ ਸ਼ੁਰੂ ਕਰਾਂਗੇ ਅਸੀਂ ਚੁੱਪ ਨਹੀਂ ਬੈਠਾਂ ਠੀਕ ਹੈ ਜੀ ਧੰਨਵਾਦ ਜੀ ਤੁਸੀਂ ਦੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨ ਜੀਓ ਸਾਬਕਾ ਸੈਨਿਕ ਸਰਬਸਾਂਝੀ ਕਮੇਟੀ ਪੰਜਾਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਵੱਖ-ਵੱਖ ਸੈਨਿਕਾਂ ਵੱਲੋਂ ਭਾਈ ਮਨਜਿੰਦਰ ਸਿੰਘ ਠੱਠਾ ਥਾਣਾ ਫਤਿਹਗੜ ਚੂੜੀਆਂ ਦੇ 8 ਲੱਖ ਰੁਪਏ ਨਾ ਦੇਣ ਦੇ ਦੋਸ਼ ਲਾਏ ਇਸ ਸਬੰਧ ਵਿੱਚ ਜਦ ਫਿਕਰਮੰਦ মিডিਆ ਵੱਲੋਂ ਮਨਜਿੰਦਰ ਸਿੰਘ ਠੱਠਾ ਨਾਲ ਫੋਨ ਤੇ ਗੱਲਬਾਤ ਕਰੀਦਾ ਉਹਨਾਂ ਨੇ 8 ਲੱਖ ਰੁਪਏ ਦੇ ਦੋਸਾਂ ਨੂੰ ਸ਼ੇਰੇ ਤੋਂ ਰਕਾਰਦੇ ਹੋਏ ਕਿਹਾ ਕਿ ਸਿਰਫ 20000 ਰੁਪਏ ਬਾਕੀ ਹਨ ਬਾਕੀ ਮੇਰਾ ਲੈਣ ਦੇਣ ਜਰੂਰ ਚੱਲਦਾ ਸੀ ਉਲਟਾ ਉਹਨਾਂ ਨੇ ਦੋਸ਼ ਲਾਇਆ ਕਿ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਸੈਨਿਕਾਂ ਵੱਲੋਂ ਨਜਾਇਜ਼ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਸੈਨਿਕਾਂ ਵੱਲੋਂ ਮੈਨੂੰ ਮੇਰੀ ਕੋਠੀ ਨੱਪਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਸੋ ਸਮਾ ਦੇਣ ਤੇ ਮਨਜਿੰਦਰ ਸਿੰਘ ਠੱਠਾ ਦਾ ਵੀ ਪੱਖ ਪੇਸ਼ ਕੀਤਾ ਜਾਵੇਗਾ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ ਧੰਨਵਾਦ ਤੋਂ ਵੀ ਮੈਂ ਜਦੋਂ ਉੱਥੇ ਜਿੱਥੇ ਪੰਦੀਆਂ ਦੇ ਸਿੰਘ ਗਏ ਤੇ ਮੈਂ ਮੈਂ ਨਹੀਂ ਗਿਆ ਤੇ ਉੱਥੇ ਮੇਰੇ ਤੇ ਰਫਤਾਰ ਨਹੀਂ ਗਈ ਤੇ ਮੈਨੂੰ ਕਿਹਾ ਕਰ ਤੈਨੂੰ ਗੋਲੀ ਮਾਰ ਦੇਣੀ ਆ ਮੈਂ ਕਿਹਾ ਬੰਦੇ ਤਾਰੀ ਇਹਨਾ ਇਦਾਂ ਹੀ ਟੀਨ ਦਾ ਲੈਣ ਦੇਣਾ ਹਨਾ ਹਾਂ ਲੋ ਹਾਂਜੀ ਹਾਂਜੀ ਬਾਬਾ ਜੀ ਕਸਵਾ ਗਏ ਤੇ ਮੈਂ ਨਾ ਮੈਂ ਰਹਿ ਦੇਣਾ ਜੀ ਉਹ ਬੰਦਾ ਇਹਨਾਂ ਨੂੰ ਕਹਿ ਰਿਹਾ ਕਿ ਮੈਂ ਇਕੱਠੇ ਪੈ ਲੈ ਜਦ ਤੱਕ ਜਾਰੇ ਮਤਲਬ ਹਰ ਮਹੀਨੇ 20000 ਰੁਪਏ ਦੇ ਜਾਂ ਨਾ ਤੇ 20000 ਰੁਪਏ ਦੇ ਦੇ ਆ ਉਹ ਨਹੀਂ ਇਹ ਕਹਿ ਰਹੇ ਵੀ ਇਹ ਕਹਿ ਰਹੇ ਨਾ ਇਹ ਕਹਿ ਰਹੇ ਨਹੀਂ ਮਿਲਿਆ ਜਦੋਂ ਮੰਗਿਆ ਇਹਨਾਂ ਨੇ ਉੱਥੇ ਟੈਂਟ ਲਾ ਕੇ ਬੰਦੇ ਲੈ ਕੇ ਉਹਦੀ ਇੱਥੇ ਪੈਣ ਜਾਂਦੇ ਤੇ ਕੋਠੀ ਤੋਂ ਬਾਹਰ ਹੋਣ ਕੇ ਜਦ ਇਹਨਾਂ ਨੇ ਉਹਦੀ ਕੋਠੀ ਲਿਖਵਾਈ ਆ ਉਹਦੀ ਕੋਈ ਡੇਰ ਵਾਂਗ ਹੀ ਗਹਿਣੇ ਕੀਤੀ ਤੇ ਹਾਂ ਫਿਰ ਫਿਰਦੇ ਕਰ ਲੈਣ ਇਹ ਤਾਂ ਧੱਕਾ ਹੋੜੀ ਆ ਕਿਹਾ ਰੇ ਬਾਬਾ ਜੀ ਬਾਬਾ ਜੀ ਬੇਨਤੀ ਆ ਬੇਨਤੀ ਬਾਬਾ ਜੀ ਇਹ ਕਿਹਦੇ ਕਿ ਤਹੀ ਕਬਜ਼ਾ ਕਰਨੇ ਗਏ ਅਸੀਂ ਮਤਲਬ ਜਦੋਂ ਹੜਨਾ ਵੇਖਾ ਬੁਧੀ ਪੈਸੇ ਮੰਗਣ ਗਏ ਜਦੋਂ ਬੁਧੀ ਕੀ ਹੋਈ ਤੋ ਅਸੀਂ ਧਰ ਨਾਲ ਆਇਆ ਉਹ ਹੜ ਧਰ ਨਾਲ ਆਇਆ ਸੀਗਾ ਹਾਂ ਬੈਠੇ ਹੀ ਉਹਦੇ ਭੂਏ ਗਏ ਬ리아 ਨੂੰ ਉੱਠਣਾ ਹੀ ਨਹੀਂ ਆ ਕਿ ਇਹ ਕੋਠੀ ਦੇ ਬਾਹਰ ਹੋ ਰਹੀ ਹੈ ਕੋਠੀ ਤੇ ਕਬਜ਼ਾ ਕਰਨਾ ਵਾ ਰੇ ਪੈਸੇ ਵੀ ਦਿੰਦਾ ਨਹੀਂ ਕਹਿੰਦੇ ਇਹ ਕੋਠੀ ਤੇ ਕਬਜ਼ਾ ਕਰਨ ਵਾਲੇ ਨੀਤਨਾ ਬਿਲਕੁਲ ਨਹੀਂ ਸੀ ਗਏ ਨਹੀਂ ਹੇ ਲੋ ਬਾਬਾ ਜੀ ਇਹ ਜਿਹੜੇ ਦਰਸ਼ਨ ਕਰ ਲਾਂਗੇ ਤੈਨੂੰ ਕੋ ਸਮਝ ਲੈ ਲਈ ਇਹ ਤੁਹਾਨੂੰ ਜਾਣਕਾਰੀ ਦੇਣੀ ਸੀ ਜੋ ਸਾਡਾ ਮੁਦਲਾ ਫਰਜ਼ ਸੀਗਾ ਕਿ ਸਾਡੇ ਕੋਲ ਜਾਣਕਾਰੀ ਪਹੁੰਚੀ ਆ ਬਸ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਤੇ ਕਬਜ਼ਾ ਕਰਨ ਦਾ ਗਿਆ ਸੀ ਕਬਜ਼ਾ ਕਰਨ ਉਹ ਲੋਕਾਂ ਦੇ ਬੱਚਿਆਂ ਦੇ ਤੇ ਇਸ ਬਾੜ ਹੋਂਦੇ ਅੰਦਰ ਹੋਏ ਜਿੰਦਾ ਨੇ ਹੁੰਦਾ ਨਹੀਂ ਆ ਹਜੇ ਬਾਬਾ ਜੀ ਵੇਖੋ ਐਂਟ ਤੇ ਐਂਟ ਤੇ ਮੈਂ ਹੁਣ ਦੇਤੀ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਬਾਬਾ ਜੀ ਐਂਟ ਤੇ ਕਿ ਵੇਖੋ ਜੀ ਅਸੀਂ ਪੱਤਰਕਾਰ ਆ ਅਸੀਂ ਦੋਵੇਂ ਪੱਖ ਲੈਣੇ ਹੁੰਦੇ ਆ ਤੁਸੀਂ ਉਹ ਮੇਰਾ ਨੰਬਰ ਤੁਹਾਡੇ ਕੋਲੇ ਆ ਗਿਆ ਬੇਰੀ ਬੇਨਤੀ ਸੁਣੋ ਬੇਨਤੀ ਸੁਣੋ ਜੀ ਵਾਹਿਗੁਰੂ ਬੇ ਕਬਜਾ ਕਰਨਾ ਚਾਹੁੰਦੇ ਉਹਨੇ ਕੋਠੀ ਦੇ ਪੈਗੇ ਹਿਆਰ ਚ ਵਾਹਿਗੁਰੂ ਜੀ ਬੇਂਤੀ ਸੁਣ ਲਿਓ ਵਾਹਿਗੁਰੂ